ਦਿਲਦਾਰਾਂ ਦੇ, ਸਾਡੇ ਸ਼ੌਕ ਜਿੰਮ ਤੇ ਕਾਰਾਂ ਦੇ। ਕਦੇ ਆਪਣੀ ਵਾਰੀ ਤੇ ਆ ਜਾਈਏ, ਆਪਣੀ ਵਾਰੀ ਤੇ ਆ ਜਾਈਏ, ਜਿੱਤ ਸੂਲੀ ਉੱਤੇ ਚਾੜ੍ਹੀ ਦੀ। ਅਸੀਂ ਮੋਢਾ ਲਾ ਕੇ ਖੜ੍ਹ ਜਾਂਦੇ ਜੇ ਲੋੜ ਪਵੇ ਤਾਂ ਜਿੰਦ ਵਾਰੀ ਦੀ। ਮੋਢਾ ਲਾ ਕੇ ਖੜ੍ਹ ਜਾਂਦੇ ਜੇ ਲੋੜ ਪਵੇ ਤਾਂ ਜਿੰਦ ਵਾਰੀ ਦੀ। ਓ ਬਾਪੂ ਵੇ ਦੁਨੀਆ, ਓ ਬਾਪੂ ਵੇ ਦੁਨੀਆ, ਇੱਕ ਮਹਿਲ ਦੇ, ਇੱਕ ਮਹਿਲ ਦੇ ਦੋ ਬੈਲ ਘੁੰਗਰੂਆਂ ਵਾਲੇ ਵੇ ਦੁਨੀਆ।
ਉਹਦੇ ਵਿੱਚ ਬਹੁਤ ਸੀ ਥੋੜ੍ਹਾ, ਦੁਨੀਆ ਬਹੁਤ ਥਿਆਈ ਸੀ। ਹਰ ਯੁੱਗ ਅੰਦਰ, ਹਰ ਸਮੇਂ 'ਚ ਸ਼ਕਤੀ ਕੋਈ ਨਾ ਕੋਈ ਆਈ ਸੀ। ਖੂਨ ਉਹਨਾਂ ਦੇ ਵਿੱਚ ਸੀ ਥੋੜ੍ਹਾ, ਦੁਨੀਆ ਬਹੁਤ ਥਿਆਈ ਸੀ। ਅੱਜ ਵੀ ਲਾ ਸਮਾਧੀਆਂ ਸੋਚਦੇ ਹੁਣ ਵੀ ਕੋਈ ਆਏਗਾ। ਹੁਣ ਵੀ ਲਾ ਸਮਾਧੀਆਂ ਸੋਚਦੇ ਹੁਣ ਵੀ ਕੋਈ ਆਏਗਾ। ਯੁੱਗਾਂ ਦੀ ਜੋ ਸਾਡੀ ਪਿਆਸ ਹੈ, ਹੁਣ ਵੀ ਆਣ ਬੁਝਾਏਗਾ।
ਕਿਆ ਬਾਤ ਹੈ।
ਕਿੰਨੇ ਸਾਧੂ ਸੰਤ ਕੁਰਬਾਨ ਹੋ ਗਏ, ਕਿੰਨੇ ਆਰਿਆਂ ਤੇ ਚਾੜ੍ਹ ਦਿੱਤੇ, ਕਿੰਨੇ ਚਰਖੜੀਆਂ ਤੇ ਚੜ੍ਹ ਗਏ, ਕਿੰਨਿਆਂ ਨੇ ਪਰਿਵਾਰ ਸ਼ਹੀਦ ਕਰ ਦਿੱਤੇ। ਸਮੇਂ ਸਮੇਂ ਨਾਲ ਜਿੰਨਾ ਵੀ ਰਤਕ ਲੈ ਕੇ ਆਏ ਸੀ ਨਾ, ਉਹ ਇਸ ਦੁਨੀਆ ਦੇ ਲੇਖੇ ਲਾ ਕੇ ਚਲ ਗਏ। ਲੇਕਿਨ ਸ਼ਾਇਦ ਦੁਨੀਆ ਦੀ ਪਿਆਸ ਹਾਲੇ ਵੀ ਅਧੂਰੀ ਹੈ।